ਸੰਦੀਪ ਨਾਲ ਗੱਲ? ਉਹਨਾਂ ਦਾ ਤੇ ਫੋਨ ਬੰਦ ਵਾ, ਤੇ ਕਿੱਦਾਂ ਗੱਲ ਕਰੋਗੇ?
ਉਹ ਫੋਨ ਹੀ ਬੰਦ ਵਾ, WhatsApp ਤੇ ਤੇ ਗੱਲ ਕਰ ਹੀ ਸਕਦੇ ਆ ਨਾ। WhatsApp ਤੇ ਨਾ ਆਨਲਾਈਨ ਸ਼ੋਅ ਹੋਣ ਡਿਆ ਵਾ, ਤੂੰ ਵੇਖੀ ਆ ਕਿੱਦਾਂ ਆਉਂਦੀ ਆ।
ਹੂੰ।
ਮੈਂ ਉਹਨੂੰ ਲਾਲਚ ਇਹੋ ਪਾਉਣਾ ਵਾ ਕਿ ਮੈਂ ਤੇਰਾ ਨਾਮ ਵਿੱਚੋਂ ਕਢਵਾ ਦੂੰਗਾ ਜੋਬਨ ਨਾਲ ਗੱਲ ਕਰਕੇ, ਤੇ ਵੇਖੀ ਆ ਤੇ ਨਾ ਹਾਂ ਕਰੂਗੀ ਤੇ।
ਇਹਨਾਂ ਦਾ ਮੈਸੇਜ, ਇਹਨਾਂ ਨੇ ਕੀ ਕਹਿਣਾ ਹੁਣ?
ਹੈਲੋ ਸੰਦੀਪ, ਕੀ ਹਾਲ ਚਾਲ ਆ? ਹੋਰ ਸੁਣਾ, ਠੀਕ ਠਾਕ? ਬਹੂ ਮੈਂ ਤੇਰਾ ਫੋਨ ਟਰਾਈ ਕਰਨ ਡਿਆ ਸੀ, ਫੋਨ ਨਹੀਂ ਲੱਗਣ ਡਿਆ। ਤੇ ਕਿੱਥੇ ਹੋ ਤੁਸੀਂ? ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੰਮੀ ਨਹੀਂ ਆ ਠੀਕ।
ਸੰਦੀਪ, ਮੋਟਰ ਚੱਲਣ ਡਈ ਆ, ਜਿਹੜੇ ਭਾਂਡੇ ਭੁੰਡੇ ਸਾਫ਼ ਕਰਨ ਵਾਲੇ ਆ ਨਾ ਕਰਕੇ ਤੇ ਰੱਖ ਲਾ, ਫਿਰ ਰੋਟੀ ਪਾਣੀ ਖਾਣਾ ਕਰ ਲਾ ਫਿਰ।
ਹਾਂਜੀ ਮੰਮੀ। ਉਹੀ ਲੱਗੀ ਮੰਮੀ ਕਰਨ ਮੈਂ। ਹਾਂਜੀ।
ਉੱਠੋ ਤਾਂ ਤੇ ਰੋਟੀ ਰਾਟੀ ਤੇ ਖਾਓ, ਤੁਸੀਂ ਤੇ ਰੋਟੀ ਨਹੀਂ ਖਾਧੀ।
ਰਮਨ ਭੁੱਖ ਹੀ ਨਹੀਂ ਆ, ਰੋਟੀ ਕੀ ਖਾਣੀ ਆ?
ਲੈ ਦੱਸ ਹਾਂ, ਆਸਰਾ ਤੇ ਚਾਹੀਦਾ ਨਾ ਅੰਦਰ ਮਾੜਾ ਮੋਟਾ। ਏਦਾਂ ਕਰੋਗੇ ਤੇ ਫੇਰ ਬਿਮਾਰ ਹੋ ਜਾਓਗੇ। ਇੱਥੇ ਕਿਹੜਾ ਝੱਟ ਡਾਕਟਰ ਕੋਲ ਅਸੀਂ ਚੱਲ ਜਾਣਾ ਵਾ, ਸੌ ਬਹਾਨੇ ਮਾਰਨੇ ਪੈਣੇ ਆ।
ਉਹ ਰਮਨ ਕੀ ਕਰਾਂ, ਧਿਆਨ ਉੱਥੇ ਜਾਂਦਾ ਹੀ ਘਰ ਬਾਰ-ਬਾਰ।
ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ,
ਹਾਂ।
ਤੁਸੀਂ ਨਾ ਪੁਲਿਸ ਵਾਲੇ ਨੂੰ ਕਰੋ ਫੋਨ ਵੀ ਮੈਂ ਪੈਸੇ ਦੇ ਜਾਨਾ ਤੈਨੂੰ, ਹੋਰ ਦੇ ਦਿੰਦੇ ਪੰਜਾਹ ਹਜ਼ਾਰ, ਆਖਰਾ ਚੱਲੀ ਆ। ਉਹਨੂੰ ਕਹੋ ਵੀ ਪਰਚੇ 'ਚੋਂ ਸਾਡਾ ਨਾਂ ਕੱਢ ਦੇ।
ਰਮਨ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਰਮਨ ਜਿਹੜਾ ਪਰਚਾ ਇੱਕ ਵਾਰੀ ਲਿਖਿਆ ਜਾਂਦਾ ਵਾ ਨਾ, ਉਹ ਕੱਟਿਆ ਨਹੀਂ ਆ ਜਾਂਦਾ। ਇਹ ਹੈ ਵਾ ਪੁਲਿਸ ਵਾਲੇ ਨੂੰ ਪੈਸੇ ਦੇ ਕੇ ਨਾ ਤੇ ਇੱਕ ਜਣੇ ਤੇ ਪਵਾ ਲੈਂਦੇ ਆ। ਇਹ ਵੇਖ ਲਾ ਫਿਰ ਹੁਣ ਕਿੱਥੇ ਪਾਉਣਾ ਈ ਉਹ ਉਹ ਵੀ ਜੇ ਸਾਡੀ ਚੱਲੇ ਤਾਂ। ਮੈਂ ਪੁਲਿਸ ਵਾਲੇ ਨਾਲ ਗੱਲ ਕਰ ਲੈਣਾ ਵਾ, ਜੇ ਤੇ ਉਹ ਮੰਨ ਗਿਆ ਤੇ ਠੀਕ ਆ, ਨਹੀਂ ਤੇ ਫਿਰ ਹੈ ਹੀ ਆ ਸਾਰੇ ਜਣੇ ਪਰਚੇ 'ਚ।
ਉਹ ਨਹੀਂ ਨਹੀਂ, ਸਾਰੇ ਜਾਣੇ ਪਰਚੇ 'ਚ ਕਿਉਂ ਆਵਾਂਗੇ? ਇਹ ਜਿਹੜਾ ਪਰਚਾ ਵਾ ਨਾ ਮੇਰੀ ਭੈਣ ਤੇ ਕਰਾਵਾਂਗੇ, ਆਪੇ ਲੁਕਦੀ ਫਿਰੂਗੀ। ਨਾਲੇ ਸਾਨੂੰ ਧੋਖਾ ਦਿੱਤਾ ਵਾ ਨਾ, ਆਪੇ ਇਹਨੂੰ ਫੜ ਕੇ ਖੜਨਗੇ। ਕਵਾਂਗੇ ਵੀ ਦਵਾਈ ਇਹਨੇ ਹੀ ਮੂੰਹ 'ਚ ਪਾਈ ਕਿਤੇ, ਸਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ ਹੈਗਾ।
ਉਹ ਕੋਈ ਗੱਲ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲ, ਜੇ ਤਾਂ ਮੰਨ ਗਿਆ ਤੇ ਫਿਰ ਇੱਥੇ ਪਾ ਦਾਂਗੇ।
ਉਹ ਪੈਸੇ ਵੇਖ ਕੇ ਨਾ ਮੁਲਾਜ਼ਮ ਮੰਨ ਹੀ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਦਸ ਵੀਹ ਹਜ਼ਾਰ ਵੱਧ ਦੇ ਦਾਂਗੇ, ਆਪਣੀ ਜਾਨ ਤੇ ਖਲਾਸੀ ਹੋਊਗੀ, ਆਪਣੇ ਘਰ ਜਾ ਕੇ ਤੇ ਬਵਾਂਗੇ। ਆਹ ਜਿਹੜੇ ਲੁਕਦੇ ਫਿਰਨ ਡੇ ਆ ਨਾ, ਇਹ ਕੰਮ ਨਾ ਸਾਨੂੰ ਕਰਨੇ ਪੈਣਗੇ। ਇੱਥੇ ਨਹੀਂ ਸਿਆਲ ਲੰਘਣਾ, ਬੜਾ ਔਖਾ ਕੰਮ ਜੇ।
ਰਮਨ ਦਸ ਵੀ ਮੈਂ ਤਾਂ ਕਹਿੰਦਾ ਲੱਖ ਵੀ ਲੈ ਲਏ ਤੇ ਸਾਡੀ ਖਲਾਸੀ ਕਰ ਦੇ।
ਚੱਲ ਇੱਕ ਵਾਰ ਗੱਲ ਤੇ ਕਰੋ, ਗੱਲ ਕਰਨ ਵਿੱਚ ਕੀ ਹਰਜ ਵਾ? ਪਰ ਉਹਨੂੰ ਇੱਕ ਗੱਲ ਕਹਿ ਦਿਓ ਵੀ ਇਹ ਨਹੀਂ ਵੀ ਜਿੰਨੇ ਪੈਸੇ ਦਿੱਤੇ ਆਪਣੇ ਕੋਲ ਹੀ ਰੱਖ ਲਏ, ਗਾੜੀ ਅਗਲਿਆਂ ਨੂੰ ਵੀ ਦਵੀਂ, ਤੇ ਫੇਰ ਗੱਲ ਬਣਨੀ ਆ।
ਓਏ ਹਾਂ ਗੱਲ ਮੈਂ ਕਹੀ ਸੀ, ਤੇਰੇ ਹੁੰਦਿਆਂ ਗਲ ਪੈਂਦਾ ਉਹ।
ਉਹਦੇ ਘਰ ਜਾ ਕੇ ਬਹਿ ਕੇ ਗੱਲ ਕਰਿਓ ਹੌਂਸਲੇ ਨਾਲ। ਇਹ ਗੱਲਾਂ ਜਿਹੜੀਆਂ ਨਾ ਫੋਨ ਤੇ ਕਰਨ ਵਾਲੀਆਂ ਨਹੀਂ ਹੈਗੀਆਂ।
ਚੱਲ ਕਰਦਾ ਉਹਦੇ ਨਾਲ ਮੈਂ ਗੱਲ ਵੀ ਸਾਹਿਬ ਤੁਹਾਨੂੰ ਮਿਲਣਾ ਵਾ, ਕਦੋਂ ਮਿਲੋਗੇ ਘਰ। ਚੱਲ ਰਮਨ ਹੁਣੇ ਉਹਨੂੰ ਫੋਨ ਲਾਇਆ ਸੀ, ਇੱਕ ਵਾਰੀ ਫੇਰ ਲਾ ਲੈਂਦੇ ਹਾਂ, ਕੀ ਕਹਿੰਦਾ।
ਹੈਲੋ।
ਹੈਲੋ।
ਉਹ ਜਨਾਬ, ਕੀ ਹਾਲ ਜੀ?
ਵਧੀਆ ਵਧੀਆ ਜੀ।
ਉਹ ਮੈਂ ਨਾ ਦੁਬਾਰਾ ਤਾਂ ਫੋਨ ਕੀਤਾ ਵਾ, ਅਸੀਂ ਕੀਤੀ ਆ ਸਲਾਹ ਵੀ ਇੱਕ ਜਾਣੇ 'ਤੇ ਕੇਸ ਪਾ ਦਿਓ ਤੁਸੀਂ ਅਤੇ ਬਾਕੀਆਂ ਜੀਆਂ ਨੂੰ ਤਾਂ ਕਢਾਓ ਸਾਨੂੰ।
ਕੇਸ ਤੇ ਪਾ ਦਾਂਗੇ, ਤੁਹਾਨੂੰ ਵੀ ਪਤਾ ਜੇ ਤੁਹਾਡੇ ਤੋਂ ਨਾ ਹਟਾਇਆ ਤੇ ਕਿਸੇ ਤੇ ਨਾ ਲਾਉਣਾ ਹੀ ਪੈਣਾ ਫਿਰ।
ਉਹ ਉਹ ਵੀ ਤੁਹਾਨੂੰ ਦੱਸ ਦਾਂਗੇ ਅਤੇ ਬਾਕੀ ਸੇਵਾ ਸੂਵਾ ਤੁਸੀਂ ਦੱਸ ਦਿਓ ਕੀ ਲੈਣੀ ਆ।
ਸੇਵਾ ਤੁਸੀਂ ਆਪੇ ਵੇਖ ਲਓ, ਕਿਉਂਕਿ ਸਾਡੇ ਵੀ ਅੱਗੇ ਤੱਕ ਪੈਸੇ ਜਾਣੇ ਹੁੰਦੇ ਆ।
ਉਹ ਤੁਸੀਂ ਹੁਣ ਜਨਾਬ ਦੱਸੋਗੇ ਵੀ ਲੱਖ ਦੋ ਲੱਖ ਫੇਰ ਹੀ ਮੈਂ ਦੇ ਕੇ ਜਾਊਂਗਾ ਘਰ।
ਉਹ ਤਾਂ ਤੁਸੀਂ ਹੁਣ ਆਪ ਹੀ ਸਲਾਹ ਕਰਕੇ ਵੇਖੋ ਕਿੰਨੇ ਦੇ ਸਕਦੇ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਘਰੇ ਆਵਾਂ ਦੇਣ।
ਨਹੀਂ ਘਰ ਕੋ ਨਾ, ਜਿਹੜੀ ਗੱਲ ਕਰਨੀ ਫੋਨ ਤੇ ਕਰੋ, ਤੁਹਾਡੀ ਲੋਕੇਸ਼ਨਾਂ ਸਾਰੇ ਨਹੀਂ ਜਾਣੀਆਂ ਉੱਧਰ।
ਤੇ ਸ਼ਾਹ ਬਹਾਦਰ, ਫਿਰ ਪੈਸੇ ਕਿ ਤੁਹਾਡੇ ਤੱਕ ਕਿੱਦਾਂ ਜਾਣਗੇ?
ਜੋ ਪੈਸੇ ਤੇ ਜੋ ਵੀ ਹੈਗਾ ਮੈਂ ਆਪੇ ਲਾ ਲੂੰਗਾ ਤੁਹਾਡੇ ਕੋਲ, ਜਿੱਦਣ ਮੇਰਾ ਸਬੱਬ ਬਣਿਆ ਨਾ ਆ ਕੇ ਮੈਂ ਆਪੇ ਲਾ ਲੂੰਗਾ ਤੁਹਾਡੇ ਕੋਲ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ।
ਹਾਂਜੀ।
ਪੁੱਛੋ ਤਾਂ ਸਹੀ ਕਿੰਨੇ ਕੁ ਪੈਸੇ ਚਾਹੀਦੇ ਆ।
ਉਹ ਜਨਾਬ, ਕਿੰਨਿਆਂ ਕੁ ਨਾਲ ਸਰ ਜੂਗਾ?
ਪੈਸਾ ਤੁਹਾਡਾ ਲਗਭਗ ਚਾਰ ਕੁ ਲੱਖ ਰੁਪਇਆ ਲੱਗ ਜਾਣਾ ਤੁਹਾਡਾ।
ਉਹ ਜਨਾਬ, ਥੋੜ੍ਹੇ ਬਹੁਤੇ ਘੱਟ ਕਰੋ, ਤੁਹਾਨੂੰ ਪਤਾ ਵੀ ਅੱਗੇ ਕਿੰਨਾ ਖਰਚਾ ਹੋਣ ਡਿਆ ਜੀ।
ਘੱਟ ਮੈਂ ਹੁਣ ਤੈਨੂੰ ਆਪ ਦੱਸਿਆ ਤੇ ਅੱਜ ਤੁਸੀਂ ਕਹਿਣ ਡੇ ਹੁਣ ਕਿਸੇ ਤੇ ਪਰਚਾ ਪਾਉਣਾ ਵਾ, ਤੇ ਹੁਣ ਉਹਦੇ ਵਾਸਤੇ ਨਾਂ ਕਿਸੇ ਦਾ ਲਿਆਉਣਾ ਪੈਣਾ ਵਿੱਚ। ਤੇ ਹੁਣ ਤੁਸੀਂ ਉਹ ਆਪ ਵੇਖੋ ਕਿ ਅੱਗੇ ਅੱਗੇ ਨਾਂ ਜਾਣੇ ਆ ਸਾਰੇ ਤੇ ਪੈਸੇ ਮੇਰੇ ਵਾਹਵਾ ਲੱਗ ਜਾਣੇ ਆ ਫਿਰ।
ਇਹ ਤਾਂ ਗੱਲ ਤੁਹਾਡੀ ਠੀਕ ਜੀ।
ਮੈਂ ਤਾਂ ਹਜੇ ਮੈਂ ਤਾਂ ਹਜੇ ਜਾਇਜ਼ ਹੀ ਮੰਗੇ ਆ।
ਚੱਲ ਕੋਈ ਨਹੀਂ, ਦੇ ਦਾਂਗੇ ਦੇ ਦਾਂਗੇ।
ਚਲੋ ਠੀਕ ਹੈ ਜੀ।
ਹਾਂ ਠੀਕ। ਕਹਿੰਦਾ ਵੀ ਚਾਰ ਲੱਖ ਰੁਪਈਆ ਲਊਂਗਾ।
ਹਾਏ ਹਾਏ ਇੰਨੇ? ਹਾਏ ਲੱਖ ਦੋ ਲੱਖ ਨਾਲ ਨਹੀਂ ਕੁਝ ਬਣਦਾ ਇਹਨਾਂ ਦਾ, ਚਾਰ ਲੱਖ ਤੇਰਾ ਇਕੱਠਾ ਹੀ।
ਮੈਂ ਤਾਂ ਤੇਰੇ ਹੁੰਦਿਆਂ ਕਿਹਾ ਤੇ ਉਹ ਕਹਿੰਦਾ ਉਤੋਂ ਤੱਕ ਦੇਣੇ ਪੈਣੇ ਆ।
ਚੱਲ ਉਹਨੂੰ ਇੱਕ ਗੱਲ ਕਹਿ ਦਿਓ ਵੀ ਪੈਸੇ ਤਾਂ ਚਾਰ ਲੱਖ ਰੁਪਈਆ ਅਸੀਂ ਦੇ ਦਿੰਨੇ ਆ, ਪਰ ਸਾਡਾ ਨਾਂ ਨਹੀਂ ਵਿੱਚ ਆਉਣਾ ਚਾਹੀਦਾ ਤੇ ਭੈਣ ਮੇਰੀ ਦਾ ਨਾਂ ਲਿਖਾਓ ਤੁਸੀਂ।
ਓਏ ਉਹ ਤੈਨੂੰ ਮੈਂ ਕਿਹਾ ਵਾ, ਕਹਿੰਦਾ ਬਾਕੀਆਂ ਤੇ ਕਢਾ ਦੇਣਾ ਤੇ ਇੱਕ ਤੇ ਪਵਾ ਦਿੰਦੇ ਆ ਫਿਰ।
ਆਹ ਬਸ ਫਿਰ ਠੀਕ ਵਾ, ਫਿਰ ਆਪਣੇ ਘਰ ਤੇ ਬਵਾਂਗੇ। ਆ ਜਿਹੜਾ ਘਰੋਂ ਬੇਘਰ ਹੋਏ ਆ, ਘਰ ਵੀ ਘਾਹ ਉੱਗ ਜਾਣਾ ਜਿੰਨਾ ਚਿਰ ਨੂੰ ਅਸੀਂ ਜਾਣਾ ਵਾ, ਬੁਰੇ ਹਾਲ।
ਇਹ ਫਸਾਇਆ ਵੀ ਤੇ ਤੇਰੀ ਭੈਣ ਨੇ ਆ ਸਾਨੂੰ। ਮੈਂ ਤੈਨੂੰ ਕਹਿੰਦਾ ਹੁੰਦਾ ਸੀ ਵੀ ਇਹਦੇ ਮਗਰ ਨਾ ਲੱਗ ਨਾ ਲੱਗ।
ਤੇ ਕੋਈ ਗੱਲ ਨਹੀਂ, ਜੇ ਮੇਰੀ ਭੈਣ ਨੇ ਫਸਾਇਆ ਨਾ, ਹੁਣ ਅਸੀਂ ਵੀ ਤਾਂ ਉਹਨੇ ਫਸਾਉਣਾ, ਫਿਰ ਤੁਰੀ ਰਹੂਗੀ ਤਰੀਕਾਂ ਤੇ।
ਰਮਨ ਨੇ ਸਾਰੀ ਉਮਰ ਜੇਲ੍ਹ 'ਚ ਮਰ ਜਾਣਾ ਵਾ, ਤੂੰ ਵੇਂਦੀ ਰਹੀ ਬਣਦਾ ਕੀ ਇਹਦਾ।
ਚੱਲ ਸਾਡੇ ਵੱਲੋਂ ਇਹਦੇ ਨਾਲ ਜੋ ਮਰਜ਼ੀ ਬਣਦਾ ਰਵੇ, ਜਦੋਂ ਸਾਡੀ ਨਹੀਂ ਬਣੀ ਤਾਂ ਸਾਨੂੰ ਇਹ ਤੇ ਤਰਸ ਕਰਨ ਦੀ ਕੀ ਲੋੜ ਵਾ? ਅਸੀਂ ਤਾਂ ਆਪਣੇ ਘਰ ਬਵਾਂਗੇ ਨਾ, ਤੁਸੀਂ ਫਿਕਰ ਨਾ ਕਰੋ, ਪੈਸੇ ਦੇ ਦਿਓ ਤਾਂ ਆਪਣਾ ਰਾਹ ਸਿੱਧਾ ਕਰੀਏ ਆਪਾਂ।
ਰਮਨ, ਫਿਕਰ ਤੇ ਹੁੰਦਾ ਹੀ ਆ, ਕਿੱਦਾਂ ਦਾ ਘਰ ਛੱਡ ਕੇ ਤੇ ਕਿੱਥੇ ਰਹਿਣ ਡਏ ਆ।
ਹੈ ਤਾਂ ਸਹੀ ਆ, ਹੁਣ ਮਰ ਜਾਣਾ ਵਾ। ਜੇ ਜੇਲ੍ਹ 'ਚ ਚਲ ਗਏ ਨਾ, ਸਾਡਾ ਹਾਲ ਹੋਰ ਮਾੜਾ ਹੋ ਜਾਣਾ ਜੇ, ਫੇਰ ਕੀ ਕਰਨਾ ਵਾ?
ਚੱਲ ਕੋਈ ਨਹੀਂ, ਕਰਦਾ ਫਿਰ ਮੈਂ ਇੰਤਜ਼ਾਮ ਪੈਸਿਆਂ ਦਾ, ਖਲਾਸੀ ਤੇ ਕਰਾਈਏ ਹੁਣ ਥੋੜ੍ਹੀ ਬਹੁਤੀ।
ਬਸ ਬਸ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ।
ਮੈਨੂੰ ਤੇ ਭਾਜੀ ਲੱਗਣ ਡਿਆ ਵਾ ਵੀ ਸਾਡੇ ਹੱਥ ਕੁਛ ਆਉਣਾ ਹੀ ਨਹੀਂਗਾ। ਕਿਉਂ ਜੇ ਆਉਣਾ ਹੁੰਦਾ ਨਾ, ਫਿਰ ਕੱਲ ਕਿਸੇ ਨਾ ਕਿਸੇ ਨੇ ਤੁਹਾਨੂੰ ਦੱਸ ਹੀ ਦੇਣਾ ਸੀਗਾ ਵੀ ਕਿੱਥੇ ਗਏ ਆ। ਇਹ ਤੇ ਹੈ ਨਹੀਂ ਵੀ ਧਰਤੀ ਖਾ ਗਈ ਉਹਨਾਂ ਨੂੰ।
ਉਹ ਪਤਾ ਨਹੀਂ ਲੋਕੀ ਡਰਦੇ ਆ ਮੇਰੇ ਹਿਸਾਬ ਨਾਲ। ਤੈਨੂੰ ਪਤਾ ਤਾਂ ਹੈਗਾ ਹੀ ਆ, ਅੱਜ ਕੱਲ੍ਹ ਲੋਕੀ ਨਾ ਗਵਾਹੀ ਵੀ ਨਹੀਂ ਦਿੰਦੇ ਕਿ ਆਪ ਨਾ ਫਸ ਜਾਈਏ ਕਿਤੇ।
ਚੱਕਰ ਤੇ ਹੈ ਹੋਈ ਆ। ਹੁਣ ਕਿਸੇ ਦੀ ਲੜਾਈ, ਕਿਸੇ ਦਾ ਕੇਸ, ਲੋਕੀ ਆਪਣੇ ਗੱਲ ਥੋੜੀ ਪਵਾਉਂਦੇ ਆ।
ਉਹੀ ਤੇ ਗੱਲ ਵਾ ਸਾਰੀ।
ਹੂੰ, ਹੁਣ ਸਾਰੇ ਰਿਸ਼ਤੇਦਾਰਾਂ ਦੇ ਹੀ ਵੇਖ ਆਏ ਆ, ਉਹਨਾਂ ਦੇ ਘਰ ਵੀ ਵੇਖ ਆਏ, ਆਂਢੀਆਂ ਗੁਆਂਢੀਆਂ ਕੋ ਪਤਾ ਕੀਤਾ, ਕਿਹੜੇ ਬੰਦੇ ਨੂੰ ਕੱਲ ਫੋਨ ਨਹੀਂ ਸੀ ਕੀਤਾ। ਸਾਰੇ ਕੰਮ ਕੀਤੇ ਤੁਹਾਡੇ ਸਾਹਮਣੇ।
ਲੈ ਮਾਸੀ ਹੁਣੀ ਵੀ ਘਰੋਂ ਭੱਜ ਗਏ ਹੁਣ।
ਮਾਸੀ ਉਹਨਾਂ ਤੇ ਭੱਜਣਾ ਹੀ ਸੀਗਾ, ਉਹਨਾਂ ਨੂੰ ਪਤਾ ਵਾ ਵੀ ਕਿਹੜਾ ਕੰਮ ਕੀਤਾ ਉਹਨਾਂ ਨੇ, ਤੇ ਪੁਲਿਸ ਛੱਡਣ ਵਾਲੀ ਨਹੀਂ। ਕਿੰਨਾ ਕੁ ਚਿਰ ਲੁਕਣਗੇ, ਕਦੇ ਨਾ ਕਦੇ ਤੇ ਬਾਹਰ ਆਉਣਾ ਹੀ ਆ।
ਹੁਣ ਪੁਲਿਸ ਆਪਣੇ ਵੱਲੋਂ ਪੂਰਾ ਜ਼ੋਰ ਲਾਉਣ ਡਈ ਆ, ਪਰ ਇਹ ਆ ਪਤਾ ਇਹੋ ਨਹੀਂ ਨਾ ਲੱਗਣ ਡਿਆ ਵੀ ਰਹਿਣ ਕਿੱਥੇ ਡਏ ਆ, ਲੋਕੇਸ਼ਨ ਚੇਂਜ ਹੋ ਜਾਂਦੀ ਆ।
ਕੱਲ ਤੁਹਾਡੇ ਸਾਹਮਣੇ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਉਹ ਵੀ ਪੂਰਾ ਯਕੀਨ ਦਿਵਾਉਂਦੇ ਸੀਗੇ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਸਜ਼ਾ ਮਿਲੇਗੀ ਉਹਨਾਂ ਨੂੰ। ਪਰ ਗੱਲ ਤੇ ਇਹ ਆ, ਵੱਡਾ ਸਵਾਲ ਇਹ ਆ ਵੀ ਕਦੋਂ, ਕਿਤੇ ਇਹ ਨਾ ਹੋਵੇ ਵੀ ਸਾਡੇ ਹੱਥੋਂ ਨਿਕਲ ਜਾਣ। ਹੁਣ ਮਾਸੀ ਦੇ ਨਿਆਣੇ ਦੋਵੇਂ ਬਾਹਰ ਨੇ, ਕੀ ਪਤਾ ਉਹ ਬਾਹਰ ਨਹੀਂ ਚਲ ਗਈ। ਹੁਣ ਪਤਾ ਥੋੜ੍ਹੀ ਕੁਛ ਸਾਨੂੰ।
ਕੋਈ ਗੱਲ ਨਹੀਂ ਜੋਬਨ, ਤੂੰ ਫਿਕਰ ਕਿਉਂ ਕਰਦਾ ਵਾ? ਜੇ ਤੂੰ ਕਵੇਂ ਨਾ, ਇੱਕ ਤਰੀਕਾ ਹੈਗਾ ਮੇਰੇ ਕੋਲ ਹੋਰ।
ਕਿਹੜਾ ਭਾਜੀ?
ਮੇਰਾ ਇਰਾਦਾ ਵਾ ਮੈਂ ਸੰਦੀਪ ਨਾਲ ਗੱਲ ਨਾ ਕਰਾਂ।
ਸੰਦੀਪ ਨਾਲ ਗੱਲ? ਉਹਨਾਂ ਦਾ ਤੇ ਫੋਨ ਬੰਦ ਵਾ, ਤੇ ਕਿੱਦਾਂ ਗੱਲ ਕਰੋਗੇ?
ਉਹ ਫੋਨ ਹੀ ਬੰਦ ਵਾ, WhatsApp ਤੇ ਤਾਂ ਗੱਲ ਕਰ ਹੀ ਸਕਦੇ ਆ ਨਾ। WhatsApp ਤੇ ਨਾ ਆਨਲਾਈਨ ਸ਼ੋਅ ਹੋਣ ਡਿਆ ਵਾ।
ਹੂੰ, ਅੱਛਾ।
ਤੇ ਮੇਰਾ ਇਰਾਦਾ ਵਾ ਉਹਨੂੰ ਮੈਸੇਜ ਕਰਦਾ ਵਾ ਕਿ ਮੰਮੀ ਨਹੀਂ ਆ ਠੀਕ, ਤੂੰ ਪਿੰਡ ਆ ਜਾ, ਸ਼ਾਇਦ ਕੋਈ ਜਵਾਬ ਆ ਹੀ ਜਾਵੇ ਅੱਗਿਓਂ।
ਹੂੰ, ਗੱਲ ਬਣ ਜੂ ਇੱਦਾਂ। ਪਰ ਇਹ ਆ ਚਲਾਕ ਬੜੇ ਆ, ਉਹਨਾਂ ਨੇ ਗੱਲਾਂ ਚ ਆਉਣਾ ਨਹੀਂ ਹੁਣ।
ਗੱਲਾਂ 'ਚ ਤੂੰ ਵੇਖੀ ਆ ਕਿੱਦਾਂ ਆਉਂਦੀ ਆ। ਮੈਂ ਉਹਨੂੰ ਲਾਲਚ ਇਹੋ ਪਾਉਣਾ ਵਾ ਕਿ ਮੈਂ ਤੇਰਾ ਨਾਮ ਵੀ ਚੁੱਕ ਕਢਵਾ ਦੂੰਗਾ ਜੋਬਨ ਨਾਲ ਗੱਲ ਕਰਕੇ, ਤੇ ਵੇਖੀ ਆ ਜੇ ਨਾ ਹਾਂ ਕਰੂਗੀ ਤੇ
ਭਾਜੀ ਜੇ ਤੇ ਇਹ ਕੰਮ ਹੋ ਸਕਦਾ ਤੇ ਫਿਰ ਸਾਨੂੰ ਕਰਕੇ ਵੇਖ ਹੀ ਲੈਣਾ ਚਾਹੀਦਾ।
ਉਹ ਕੰਮ ਹੋ ਜਾਣਾ ਵਾ।
ਨਾਲੇ ਉਹਦਾ ਮੈਨੂੰ ਵੀ ਲੱਗਦਾ ਵਾ ਇੱਕ ਦੂਜੇ ਦੇ ਸਗੇ ਉਹ ਵੀ ਹੈ ਨਹੀਂ ਆ।
ਉਹ ਕੋਈ ਸਗਾ ਨਹੀਂ ਹੈਗਾ, ਠੀਕ ਹੈ ਨਾ? ਜਿੱਦਾਂ ਮਰਜ਼ੀ ਜਿਹੜੇ ਇੱਕ ਦੂਜੇ ਦੀ ਤੁਹਮਤ ਲਾ ਦਿੰਦੇ ਹੋ।
ਹੂੰ,
ਵੇਂਦਾ ਰਿਹਾ ਮੈਂ ਇਹਨਾਂ ਦੇ ਘਰ ਰਹਿੰਦਾ ਰਿਹਾ ਵਾਂ।
ਅੱਛਾ, ਤੁਸੀਂ ਫਿਰ ਐਵੇਂ ਕੰਮ ਕਰੋ, ਤੁਸੀਂ ਵੇਖੋ ਫੋਨ ਕਰਕੇ ਜਾਂ ਮੈਸੇਜ ਕਰਕੇ ਵੇਖੋ।
ਹੋਰ ਮੈਂ ਮੈਸੇਜ ਕਰਦਾ ਉਹਨੂੰ, ਫੋਨ ਕੀ ਕਰਨਾ।
ਆਹ ਵੇਖੋ ਭਲਾ ਕੀ ਕਹਿੰਦੇ ਆ।
ਲੈ ਵੀ ਜੋਬਨ, ਮੈਸੇਜ ਤੇ ਹੋ ਗਿਆ ਈ ਉਹ।
ਅੱਛਾ,
ਤੂੰ ਵੇਖੀ ਜਾ, ਇੱਕ ਜਾਂ ਦੋ ਦਿਨਾਂ 'ਚ ਜਵਾਬ ਆਇਆ ਹੀ ਲੈ।
ਤੁਸੀਂ ਨਾ ਇਹੋ ਹੀ ਲਾਲਚ ਪਾਇਓ ਉਹਨਾਂ ਨੂੰ, ਜਦੋਂ ਤੁਹਾਨੂੰ ਜਵਾਬ ਆਊਗਾ ਨਾ, ਕਹਿਓ ਵੀ ਕੋਈ ਗੱਲ ਨਹੀਂ, ਮੈਂ ਜੋਬਨ ਨਾਲ ਗੱਲ ਕਰਕੇ ਤੇ ਤੇਰਾ ਨਾਂ ਪਰਚੇ 'ਚੋਂ ਕਢਾ ਦੂੰਗਾ। ਜੇ ਮੇਰੇ ਨਾਲ ਗੱਲ ਕਰਾਉਣੀ ਹੋਏਗੀ ਨਾ ਤੇ ਮੈਂ ਵੀ ਕਰ ਲੂੰਗਾ। ਇੱਕ ਵਾਰੀ ਤੁਹਾਡੇ ਕੋਲ ਆ ਗਏ ਨਾ, ਫੇਰ ਹੌਲੀ ਹੌਲੀ ਅਸੀਂ ਉਹਨਾਂ ਨੂੰ ਫੜ ਲੈਣਾ।
ਹੋਰ ਕੀ ਆ, ਪਤਾ ਤਾਂ ਲੱਗ ਜੂਗਾ ਹੈ ਕਿੱਥੇ ਆ। ਹੈ ਤਾਂ ਸਾਰੇ ਇਕੱਠੇ ਹੀ ਆ।
ਹੂੰ,
ਬਾਕੀ ਇਹ ਗੱਲ ਵਾ, ਛੱਡਣਾ ਆਪਾਂ ਲਵਲੀ ਨੂੰ ਵੀ ਨਹੀਂ ਆ।
ਨਾ ਨਾ ਦੱਸ, ਲਵਲੀ ਦਾ ਤੇ ਸਾਰਾ ਕਸੂਰ ਵਾ। ਲਵਲੀ ਭਾਜੀ ਚਾਹੁੰਦਾ ਨਾ ਤੇ ਕੁੜੀ ਸਾਡੀ ਸਾਡੇ ਕੋਲ ਹੋਣੀ ਸੀ ਅੱਜ।
ਸਹੀ ਗੱਲ ਆ।
ਜੇ ਉਹ ਆਪਣਾ ਸਟੈਂਡ ਰੱਖਦਾ, ਕਹਿੰਦਾ ਵੀ ਨਹੀਂ ਮੈਨੂੰ ਗੱਡੀ ਨਹੀਂ ਚਾਹੀਦੀ, ਸਭ ਕੁਝ ਤੇ ਉਹਨਾਂ ਦੇ ਕੋਲ ਸੀਗਾ, ਕਿਹੜੀ ਚੀਜ਼ ਦੀ ਕਮੀ ਸੀ ਉੱਥੇ?
ਵੇਖ ਲਾ ਹੁਣ ਜੋ ਭੱਜਦੇ ਫਿਰਨ ਡੇ ਆ, ਜਿੰਨੇ ਪੈਸੇ ਪੁਲਿਸ ਵਾਲਿਆਂ ਨੂੰ ਦੇਣ ਡੇ ਆ, ਉਹਨੇ ਦੀ ਆਪ ਗੱਡੀ ਲੈ ਲੈਂਦੇ।
ਇਹਨਾਂ ਚੋਂ ਕੋਈ ਇੱਕ ਬੰਦਾ ਸਾਡੇ ਕਾਬੂ ਆ ਗਿਆ ਨਾ, ਤੇ ਸਮਝ ਲਓ ਵੀ ਸਾਡਾ ਕੇਸ ਸਾਰਾ ਹੀ ਹੱਲ ਹੋ ਗਿਆ।
ਤੂੰ ਰੁਕ ਜਾ ਜੋਬਨ, ਸੰਦੀਪ ਦਾ ਮੈਸੇਜ ਆਇਆ ਲੈ, ਸਾਨੂੰ ਪਤਾ ਲੱਗ ਜਾਣਾ ਵਾ ਕਿ ਉਹ ਕਿੱਥੇ ਰਹਿਣ ਡੇ।
ਜੇ ਮੈਸੇਜ ਆਉਂਦਾ ਨਾ ਤੇ ਤੁਸੀਂ ਅੱਜ ਕੱਲ੍ਹ 'ਚ ਉਹਨਾਂ ਨੂੰ ਆਪਣੇ ਕੋਲ ਸੱਦ ਕੇ ਤੇ ਅਸੀਂ ਜਿਹੜੀ ਅੱਗੇ ਦੀ ਕਾਰਵਾਈ ਹੈ ਨਾ ਫਿਰ ਬਾਅਦ 'ਚ ਕਰਾਂਗੇ।
ਚੱਲ ਠੀਕ ਆ, ਹੁਣ ਫਿਰ ਮੈਂ ਚੱਲਦਾ। ਠੀਕ ਆ।
ਬਹਿ ਜਾਓ, ਮੈਂ ਤਾਂ ਕਹਿਣਾ ਘਰ ਚੱਲਦੇ ਘੜੀ ਹੈਂ, ਦੋ ਵਾਰੀ ਤੁਸੀਂ ਆਏ ਜੇ ਬੰਬੀ ਤੇ ਤੁਸੀਂ।
ਨਹੀਂ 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 ਮੈਂ ਚੱਲਦਾ ਵਾਂ ਘਰ, ਤੁਹਾਨੂੰ ਪਤਾ ਮੰਮੀ ਮੰਮੀ ਘਰ ਇਕੱਲੇ ਹੀ ਆ।
ਚਲੋ ਕੋਈ ਗੱਲ ਨਹੀਂ, ਐਦਾਂ ਕਰ ਲਓ।
ਠੀਕ ਆ, ਚੰਗਾ।
ਠੀਕ ਹੈ ਭਾਜੀ, ਠੀਕ ਹੈ, ਠੀਕ। ਚੱਲ ਯਾਰ ਆ ਵੀ ਬੜਾ ਵਾ ਕਿ ਅਗਲਾ ਇੰਨਾ ਸਾਥ ਦੇਣ ਡਿਆ, ਨਹੀਂ ਤੇ ਕੌਣ ਕਰਦਾ ਹੀ ਹੈ। ਅਗਲੇ ਨੇ ਝੱਟ ਕਹਿਣਾ ਸੀ ਵੀ ਮੇਰਾ ਕੋਈ ਕੰਮ ਨਹੀਂ, ਨਾ ਲੈਣਾ ਨਾ ਦੇਣਾ ਨਹੀਂ, ਤੇ ਮੈਂ ਕਾਹਦੀ ਤੁਹਾਡੀ ਗੱਲ ਚ ਆਵਾਂ। ਪਰ ਮੈਨੂੰ ਲੱਗਦਾ ਤੰਗੀ ਇਹਨੂੰ ਵੀ ਬੜੀ ਦਿੱਤੀ ਆ ਲਵਲੀ ਹੁਣਾਂ ਨੇ, ਤਾਂ ਹੁਣ ਤਾਂ ਇੰਨਾ ਸਤਿਆ ਵਾ। ਚੱਲ ਜੇ ਕਿਤੇ ਸਾਡਾ ਤੀਰ ਚੱਲ ਜੇ ਨਾ ਆਵਲਾ, ਤੇ ਫੇਰ ਤੇ ਸਮਝ ਲਓ ਵੀ ਸਾਡੀ ਕੁੜੀ ਨੂੰ ਇਨਸਾਫ ਮਿਲ ਗਿਆ।
ਕੁਝ ਸਮਝ ਨਹੀਂ ਆਉਣ ਡਈ, ਇੰਨੇ ਗੰਦ ਦੇ ਵਿੱਚ ਨਾ ਕਿੱਦਾਂ ਦਿਨ ਕੱਟਣੇ ਆ। ਅੱਗੇ ਤੇ ਕਿੰਨੇ ਦਿਨ ਹੋ ਗਏ ਆ, ਕਿੱਥੇ ਜਾਈਏ, ਕੋਈ ਰਿਸ਼ਤੇਦਾਰ ਵੀ ਨਹੀਂ ਰੱਖਣ ਡਿਆ। ਇਹੋ ਜਿਹਾ ਕੰਮ ਮੈਂ ਨਾ ਕੀਤਾ ਹੁੰਦਾ ਨਾ, ਜੇ ਮੇਰੇ ਮੱਥੇ 'ਤੇ ਏਡਾ ਵੱਡਾ ਗੁਨਾਹ ਨਾ ਹੁੰਦਾ ਨਾ, ਤੇ ਮੈਨੂੰ ਆਹ ਦਿਨ ਵੇਖਣੇ ਨਹੀਂ ਸੀ ਪੈਣੇ। ਮੰਮੀ ਦੇ ਮਗਰ ਲੱਗ ਕੇ ਨਾ ਮੈਂ ਵੀ ਉਹ ਕੰਮ ਕਰ ਦਿੱਤਾ। ਬਥੇਰਾ ਮੰਮੀ ਨੂੰ ਸਮਝਾਇਆ ਸੀ, ਮੰਮੀ ਆਹ ਕੰਮ ਨਾ ਕਰੋ, ਨਾ ਗੱਡੀ ਦੇ ਪਿੱਛੇ ਪਾਓ। ਮੰਮੀ ਨੇ ਵੀ ਇੱਕ ਨਹੀਂ ਸੁਣੀ। ਕੀ ਕਰਾਂ, ਸਮਝ ਨਹੀਂ ਆਉਣ ਡਈ ਮੈਨੂੰ। ਜੇ ਰੁਪਿੰਦਰ ਨੂੰ ਮਾਰਨ ਵਾਸਤੇ ਮੰਮੀ ਉਹਨਾਂ ਦਾ ਸਾਥ ਮੈਂ ਨਾ ਦਿੰਦੀ ਤੇ ਕੀ ਪਤਾ ਇਹ ਮੈਨੂੰ ਰੱਖ ਲੈਂਦੇ। ਇਹਨਾਂ ਦਾ ਮੈਸੇਜ, ਇਹਨਾਂ ਨੇ ਕੀ ਕਹਿਣਾ ਹੁਣ? ਇੱਦਾਂ ਕਰਦੀ ਆ, ਪਰਲੀ ਸਾਈਡ ਜਾ ਕੇ ਸੁਣਦੀ ਆ, ਮੰਮੀ ਨੂੰ ਨਾ ਪਤਾ ਲੱਗ ਜੇ ਕਿਤੇ।
ਹੈਲੋ ਸੰਦੀਪ, ਕੀ ਹਾਲ ਚਾਲ ਆ? ਹੋਰ ਸੁਣਾ, ਠੀਕ ਠਾਕ? ਬਹੂ, ਮੈਂ ਤੇਰਾ ਫੋਨ ਟਰਾਈ ਕਰਨ ਡਿਆ ਸੀ, ਫੋਨ ਨਹੀਂ ਲੱਗਣ ਡਿਆ। ਤੇ ਕਿੱਥੇ ਹੋ ਤੁਸੀਂ? ਮੇਰੀ ਗੱਲ ਸੁਣ, ਮੈਨੂੰ ਪਤਾ ਵਾ ਮੈਂ ਤੈਨੂੰ ਵੱਧ ਘੱਟ ਬੋਲਿਆ ਸੀ, ਚੱਲ ਮੈਨੂੰ ਮਾਫ ਕਰ ਦੀ। ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੰਮੀ ਨਹੀਂ ਆ ਠੀਕ, ਮੈਂ ਤੈਨੂੰ ਲੈਣ ਆਉਣਾ ਸੀ। ਮੇਰੇ ਨਾਲ ਫੋਨ ਤੇ ਗੱਲ ਕਰ, ਆ ਮੈਸੇਜ ਵੇਖ ਕੇ ਨਾ ਤੇ ਫੋਨ ਦਾ ਜਵਾਬ ਦੇਵੀਂ ਚੰਗਾ।
ਮੰਮੀ ਨਹੀਂ ਠੀਕ ਹੈਗੇ, ਇਹਨਾਂ ਨੂੰ ਕਿੱਥੋਂ ਚੇਤਾ ਆ ਗਿਆ ਮੇਰਾ ਅੱਜ? ਚੱਲ ਕੀ ਪਤਾ ਮਨ ਮੇਰ ਪੈ ਹੀ ਨਹੀਂ ਗਈ ਇਹਨਾਂ ਦੇ। ਇੱਕ ਗੱਲ ਆ, ਜੇ ਮੈਨੂੰ ਇਹਨਾਂ ਨੇ ਸੱਦਿਆ ਵਾ ਕਿ ਮੰਮੀ ਦੀ ਸੇਵਾ ਕਰੀ, ਤੇ ਮੈਂ ਨਾ ਇੱਕ ਗੱਲ ਕਹਿਣੀ ਇਹਨਾਂ ਨੂੰ ਜ਼ਰੂਰ ਕਿ ਜੋਬਨ ਭਾਜੀ ਹੁਣਾਂ ਨੂੰ ਕਹਿ ਕੇ ਨਾ ਤੇ ਮੇਰਾ ਪਰਚੇ 'ਚੋਂ ਨਾਂ ਕਢਵਾ ਦਿਓ। ਕੀ ਪਤਾ ਸ਼ਾਇਦ ਮੰਨ ਹੀ ਜਾਣ, ਆਪੇ ਫਸਣਗੇ ਨਾ ਤੇ ਮੰਮੀ ਹੁਣੀ ਫਸਣਗੇ। ਪਰ ਮੈਂ ਜਾਊਂਗੀ ਕਿੱਦਾਂ ਇਹਨਾਂ ਕੋਲ, ਕਿੱਦਾਂ ਫੋਨ ਕਰੂੰਗੀ? ਜੇ ਮੰਮੀ ਨੂੰ ਪਤਾ ਲੱਗ ਗਿਆ ਤੇ ਫੇਰ ਮੰਮੀ ਨੇ ਤੇ ਮੈਨੂੰ ਜਾਣ ਨਹੀਂ ਦੇਣਾ। ਇੱਦਾਂ ਕਰਦੀ ਆ, ਡੈਡੀ ਨਾਲ ਗੱਲ ਕਰਦੀ ਆ, ਜਾਣਾ ਤੇ ਪੈਣਾ ਹੀ ਆ, ਇੱਥੋਂ ਤੇ ਨਿਕਲੂੰਗੀ ਗੰਦ ਵਿੱਚੋਂ।
ਸੰਦੀਪ, ਤੂੰ ਇੱਥੇ ਕੀ ਕਰਨ ਡਈ ਆ?
ਹਾਂਜੀ ਮੰਮੀ। ਕੁਝ ਨਹੀਂ ਮੰਮੀ, ਕਰਨਾ ਕੀ ਸੀ, ਅੰਦਰ ਵੀ ਕਿੱਥੇ ਖਲੋਵਾਂ, ਆ ਕੇ ਤੇ ਮੈਂ ਇੱਥੇ ਬਾਹਰ ਖਲੋ ਗਈ।
ਮੈਨੂੰ ਘਬਰਾਈ ਜੀ ਲੱਗਣ ਡਈ ਆ, ਕੀ ਗੱਲ ਆ? ਦੱਸ ਮੈਨੂੰ ਕੋਈ ਗੱਲ ਵਾ ਤੇ।
ਉਹ ਨਹੀਂ ਨਹੀਂ ਮੰਮੀ, ਗੱਲ ਤੇ ਕੋਈ ਵੀ ਨਹੀਂ ਹੋਈ। ਕਿਉਂ, ਕੀ ਹੋਇਆ ਵਾ?
ਨਹੀਂ, ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਂ ਤੇਰੇ ਮੂੰਹ ਵਾਲੀ ਵੇਖ ਕੇ ਕਹਿਣ ਡਈ ਆ।
ਉਹ ਮੰਮੀ, ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਬਸ ਇਹੋ ਟੈਨਸ਼ਨ ਜੀ ਆ ਕਿ ਕਦੋਂ ਆਪਾਂ ਇੱਥੋਂ ਜਾਵਾਂਗੇ।
ਵੇਖ ਲਾ ਸੰਦੀਪ, ਜੇ ਕੋਈ ਗੱਲ ਹੈਗੀ ਆ ਨਾ ਮੈਨੂੰ ਦੱਸ ਦੇ, ਐਵੇਂ ਮੂੰਹ ਲਮਕਾ ਕੇ ਨਾ ਤੁਰੀ ਫਿਰ।
ਉਹ ਮੰਮੀ, ਕੋਈ ਗੱਲ ਨਹੀਂ ਹੈਗੀ, ਤੁਸੀਂ ਇੰਨੀ ਟੈਨਸ਼ਨ ਨਾ ਲਓ।
ਕੋਈ ਨਾ ਕੋਈ ਗੱਲ ਤੇ ਹੈਗੀ ਆ, ਇਹਦਾ ਮੂੰਹ ਦੱਸਣ ਡਿਆ ਵਾ। ਇਹ ਲੱਖ ਪਰਦੇ ਪਾ ਲਏ ਹਾਂ, ਮੈਂ ਇਹਦੀ ਮਾਂ ਵਾਂ, ਮੂੰਹ ਵੇਖ ਕੇ ਦੱਸ ਦੂੰਗੀ ਵੀ ਕਿ ਫਿਕਰ ਵਿੱਚ ਵਾ। ਚੱਲ ਕੋਈ ਗੱਲ ਨਹੀਂ, ਆਪੇ ਦੱਸੂਗੀ ਵੀ ਕੀ ਗੱਲ ਆ।
ਮੰਮੀ ਤੇ ਹੈ ਨਹੀਂ ਬਾਹਰ, ਮੈਨੂੰ ਲੱਗਦਾ ਅੰਦਰ ਬੈਠੇ ਆ। ਏਦਾਂ ਕਰਦੀ ਆ, ਡੈਡੀ ਬੈਠੇ ਬਾਹਰ, ਉਹਨਾਂ ਨਾਲ ਗੱਲ ਕਰਦੀ ਆ ਜਾ ਕੇ। ਡੈਡੀ ਜੀ,
ਆਜੋ ਪੁੱਤ।
ਤੁਸੀਂ ਇੱਥੇ ਬੈਠੇ ਆ ਕੇ?
ਕੀ ਕਰਨਾ ਫਿਰ?
ਮੈਂ ਵੀ ਨਾ ਤੁਹਾਡੇ ਵੱਲ ਆਈ ਸੀ।
ਹਾਂ ਦੱਸੋ।
ਡੈਡੀ, ਲੱਭਾ ਕੋਈ ਹੱਲ ਪਰਚੇ 'ਚੋਂ ਨਾਂ ਕਢਵਾਉਣ ਦਾ?
ਪੁੱਤ ਅਸੀਂ ਕੀਤੀ ਆ ਮੁਲਾਜ਼ਮ ਨਾਲ ਗੱਲ, ਉਹ ਕਹਿੰਦਾ ਵੀ ਚਾਰ ਲੱਖ ਰੁਪਈਆ ਲੱਗਣਾ ਵਾ।
ਹਾਂਜੀ। ਚਾਰ ਲੱਖ?
ਤੇ ਪੁੱਤ ਪੈਸੇ ਤੇ ਉਹਨਾਂ ਲੈਣੇ ਆ, ਤੈਨੂੰ ਪਤਾ ਉੱਤੋਂ ਤੱਕ ਪੈਸੇ ਦੇਣੇ ਪੈਂਦੇ ਆ।
ਡੈਡੀ, ਇੰਨੇ ਪੈਸੇ ਕਿੱਥੋਂ ਦੇਣੇ ਆਪਾਂ?
ਪੁੱਤ ਪੈਸੇ ਕੋਲ ਹੈਗੇ ਆ ਜਾਂ ਹੈ ਨਹੀਂ ਆ? ਹੁਣ ਪਰਚੇ 'ਚੋਂ ਨਾਂ ਕਢਾਉਣ ਕਰਕੇ ਭਾਵੇਂ ਕਿਸੇ ਰਿਸ਼ਤੇਦਾਰ ਕੋਲ ਫੜੀਏ ਤੇ ਭਾਵੇਂ ਆਪਣੀ ਜ਼ਮੀਨ ਵੇਚੀਏ, ਕੰਮ ਤੇ ਇਹ ਕਰਨਾ ਹੀ ਪੈਣਾ ਵਾ। ਤੇ ਤੂੰ ਕਿਉਂ ਪੁੱਛਣ ਡਈ ਆ ਗੱਲਾਂ?
ਡੈਡੀ, ਜੇ ਤੁਹਾਨੂੰ ਮੈਂ ਇੱਕ ਗੱਲ ਕਵਾਂ, ਤੁਸੀਂ ਮੰਨੋਗੇ?
ਦੱਸ ਪੁੱਤ।
ਗੱਲ ਇੱਦਾਂ ਵਾ ਕਿ ਕਿੰਨਾ ਕੁ ਚਿਰ ਆਪਾਂ ਇੱਥੇ ਬੈਠੇ ਰਹਿਣਾ ਵਾ, ਤੇ ਮੈਂ ਸੋਚਣ ਡਈ ਸੀ ਕਿ ਇਹਨਾਂ ਨੂੰ ਫੋਨ ਕਰਕੇ ਨਾ ਇਹਨਾਂ ਦੇ ਤਰਲੇ ਤੁਰਲੇ ਮਾਰ ਲੈਂਦੀ ਆ, ਕੀ ਪਤਾ ਮੰਨ ਹੀ ਜਾਣ।
ਸੰਦੀਪ, ਤੇਰਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ? ਤੂੰ ਉੱਥੇ ਗਈ ਹਾਂ, ਉੱਥੇ ਤੈਨੂੰ ਧੱਕੇ ਮਾਰ ਕੇ ਕੱਢਿਆ ਦੋਵਾਂ ਮਾਂ ਪੁੱਤਾਂ ਨੇ। ਉਹ ਮੇਰੀ ਗੱਲ ਸੁਣ, ਹੁਣ ਕਿਤੇ ਉਹਦੀਆਂ ਗੱਲਾਂ ਗੁੱਲਾਂ 'ਚ ਨਾ ਆ ਜਾਈਂ, ਇਹ ਨਾ ਹੋਏ ਵੀ ਅਸੀਂ ਚੰਗੇ ਭਲੇ ਇੱਥੇ ਬੈਠੇ ਆ ਤੇ ਉਹ ਸਾਨੂੰ ਫਸਾ ਦੇ।
ਉਹ ਨਹੀਂ ਨਹੀਂ ਡੈਡੀ, ਇੱਦਾਂ ਦੀ ਕੋਈ ਵੀ ਨਹੀਂ ਗੱਲ ਹੁੰਦੀ। ਮੈਂ ਦੱਸਣਾ ਥੋੜ੍ਹੀ ਆ ਕਿ ਆਪਾਂ ਇੱਥੇ ਬੈਠੇ ਆ, ਸਿਰਫ ਤਰਲੇ ਮਾਰਨੇ ਆ।
ਪੁੱਤ ਉਹ ਮੇਰੀ ਗੱਲ ਸੁਣ ਲਾ, ਇਹ ਕੰਮ ਨਹੀਂ ਆ ਹੋਣਾ, ਪਰਚੇ 'ਚ ਤੇਰਾ ਵੀ ਨਾਂ ਹੈਗਾ ਵਾ।
ਉਹ ਕੋਈ ਗੱਲ ਨਹੀਂ, ਮੈਂ ਬਚੂੰਗੀ ਨਾ ਤੇ ਤੁਹਾਨੂੰ ਬਚਾਉਂਗੀ ਫਿਰ। ਇੱਦਾਂ ਆਪਾਂ ਤਿੰਨਾਂ ਨੇ ਫਸੇ ਰਹਿਣਾ ਵਾ।
ਉਹ ਮੈਂ ਤਾਂ ਕਹਿੰਦਾ ਪੁੱਤ ਨਾ ਉਹਦੀਆਂ ਗੱਲਾਂ 'ਚ ਆ ਤੇ ਨਾ ਤੂੰ ਫੋਨ ਹੀ ਕਰੀ ਉਹਨੂੰ।
ਡੈਡੀ, ਇੱਕ ਵਾਰੀ ਪੁੱਛ ਕੇ ਵੇਖ ਲੈਂਦੇ ਆ, ਕੀ ਪਤਾ ਮੰਨ ਹੀ ਜਾਣ।
ਓਏ ਉਹ ਤੇ ਤੇਰੀ ਗੱਲ ਪੁੱਤ ਠੀਕ ਆ, ਬਾਕੀ ਉਹਨੂੰ ਇਹ ਨਾ ਦੱਸੀ ਵੀ ਅਸੀਂ ਕਿੱਥੇ ਬੈਠੇ ਆ ਤੇ ਕਿੱਥੇ ਆ।
ਉਹ ਨਹੀਂ ਨਹੀਂ ਡੈਡੀ, ਤੁਸੀਂ ਫਿਕਰ ਨਾ ਕਰੋ, ਤੇ ਪਰ ਮੰਮੀ ਨੂੰ ਨਾ ਦੱਸਿਓ ਹਜੇ, ਐਵੇਂ ਮੰਮੀ ਬਾਅਦ ਚ ਟੈਨਸ਼ਨ ਲੈਣਗੇ।
ਚੱਲ ਮੈਂ ਨਹੀਂ ਗੱਲ ਕਰਦਾ, ਤੇ ਜੇ ਤੇਰਾ ਬਚਾਅ ਹੁੰਦਾ ਵਾ ਨਾ ਤੇ ਕਰਕੇ ਤੇ ਵੇਖ ਲੈ ਤੂੰ।
ਹਾਂਜੀ। ਚਲੋ ਠੀਕ ਆ ਡੈਡੀ, ਮੈਂ ਪੁੱਛ ਦਿੰਦੀ ਫਿਰ।
ਹਾਂ ਚਲੋ ਠੀਕ ਆ।
ਮੈਨੂੰ ਤਾਂ ਨਾ ਕੁੜੀ ਦਾ ਆਉਣ ਡਿਆ ਵਾ, ਜੇ ਇਹਨੇ ਕਿਤੇ ਫੋਨ ਤੇ ਦੱਸਤਾ, ਉਹਦੀ ਤੇ ਜੋਬਨ ਨਾਲ ਸਿੱਧੀ ਗੱਲਬਾਤ ਆ ਤੇ ਕਿਤੇ ਅੜਾ ਹੀ ਨਾ ਦਵੇ। ਇਹ ਕਹਿੰਦੀ ਆ ਵੀ ਮੈਂ ਆਪਣਾ ਬਚਾਅ ਕਰਨਾ ਵਾ। ਚਲੋ ਜੇ ਹੁੰਦਾ ਤੇ ਕਰ ਲੇ, ਐਵੇਂ ਕਾਹਨੂੰ ਧੱਕੇ ਖਾਣ ਡਈ ਸਾਡੇ ਨਾਲ ਇਹ।
ਚੱਲ ਚੰਗਾ ਹੋਇਆ ਡੈਡੀ ਨਾਲ ਗੱਲ ਕਰ ਲਈ, ਮੈਨੂੰ ਪਤਾ ਸੀ ਡੈਡੀ ਨੇ ਮੰਨ ਜਾਣਾ ਵਾ। ਜੇ ਮੈਂ ਮੰਮੀ ਨਾਲ ਗੱਲ ਕਰਦੀ ਨਾ ਤੇ ਮੰਮੀ ਨੇ ਨਹੀਂ ਮੰਨਣਾ।
ਰਮਨ, ਤੂੰ ਕਿਹੜਾ ਮੇਰੇ ਨਾਲ ਚੰਗਾ ਕੰਮ ਕੀਤਾ ਆ? ਨਹੀਂ ਦੱਸਣਾ ਫਿਰ ਤੂੰ ਕਿੱਥੇ ਆ?
ਨਾ ਭੈਣ, ਮੈਂ ਨੀ ਭੈਣ ਜੀ ਬਿਲਕੁਲ ਦੱਸਣਾ ਤੇ ਮੈਂ ਕਿੱਥੇ ਆ। ਤੁਸੀਂ ਮੈਨੂੰ ਦੱਸਿਆ ਸੀ ਜਦੋਂ ਮੇਰੇ ਤੇ ਮੁਸੀਬਤ ਬਣੀ ਸੀ? ਕਿੰਨੇ ਤਰਲੇ ਲਏ ਸੀ ਮੈਂ ਤੇ ਕਿੰਨੇ ਫੋਨ ਕੀਤੇ ਸੀ, ਤੁਸੀਂ ਮੇਰਾ ਫੋਨ ਵੀ ਚੁੱਕਣੋਂ ਹਟ ਗਏ ਸੀ।
ਨਹੀਂ, ਫੋਨ ਮੈਂ ਚੁੱਕਦੀ ਹਾਂ ਜਦੋਂ ਲੋੜ ਸੀ ਨਾ ਮੇਰੀ, ਤੇ ਉਦੋਂ ਤੈਨੂੰ ਮੈਂ ਚੰਗੀ ਲੱਗਦੀ ਹਾਂ, ਤੇ ਹੁਣ ਤੈਨੂੰ ਮੈਂ ਮਾੜੀ ਲੱਗਣੀ ਆ।
ਨਾ ਭੈਣ ਜੀ, ਮੇਰੇ ਘਰ ਦਾ ਬੇੜਾ ਗਰਕ ਹੀ ਤੁਸੀਂ ਕੀਤਾ ਵਾ। ਮੈਂ ਹੁਣ ਤੁਹਾਨੂੰ ਕੀ ਦੱਸਾਂ?
ਚੰਗਾ ਫਿਰ ਜੇ ਹੁਣ ਆ ਗੱਲ ਤੇ ਆਈ ਹੈ ਨਾ, ਤੇ ਫਿਰ ਤੇਰਾ ਰਾਹ ਵੱਖਰਾ, ਮੇਰਾ ਵੱਖਰਾ। ਤੇ ਇੱਕ ਗੱਲ ਤੈਨੂੰ ਮੈਂ ਦੱਸ ਦਿੰਨੀ ਆ ਵੀ ਆਪਣਾ ਬਚਾਅ ਕਰ ਲਈ।
ਉਹ ਮੈਂ ਤਾਂ ਤੁਹਾਨੂੰ ਕੋਈ ਗੱਲ ਨਹੀਂ, ਮੈਂ ਤਾਂ ਕਰ ਲੂੰਗੀ, ਤੁਸੀਂ ਵੀ ਆਪਣਾ ਕਰੋ।
ਉਹ ਕੋਈ ਗੱਲ ਨਹੀਂ, ਤੇ ਫਿਰ ਮੇਰਾ ਫਿਕਰ ਨਾ ਕਰ, ਮੈਂ ਵੀ ਕਰ ਹੀ ਲੈਣਾ ਆ।
ਜੇ ਮੈਂ ਫਸੀ ਨਾ ਤੇ ਤੁਹਾਨੂੰ ਨੀ ਘਰ ਰਹਿਣ ਦਿੰਦੀ, ਫਸੋਗੇ ਨਾਲ ਤੁਸੀਂ ਮੇਰੇ।
ਚੰਗਾ, ਇਹੋ ਗੱਲਾਂ ਤੇਰੀਆਂ ਜਿਹੜੀਆਂ ਨੇ ਨਾ, ਇਹੋ ਮਾੜੀਆਂ ਨੇ।
ਕੋਈ ਨੀ ਕੋਈ ਨੀ, ਮੇਰੀਆਂ ਗੱਲਾਂ ਤਾਂ ਮਾੜੀਆਂ, ਤੁਹਾਡੀਆਂ ਗੱਲਾਂ ਚੰਗੀਆਂ ਨਾ। ਵਿਆਹ ਦਾ ਬਹਾਨਾ ਲਾਤਾ ਸੀ ਇਹ ਜੀ ਮੇਰੀ ਨਨਾਣ ਦੀ ਕੁੜੀ ਦਾ ਵਿਆਹ, ਹੁਣ ਵੇਖਿਆ ਗਿਆ ਵਿਆਹ?
ਨੀ ਤੈਨੂੰ ਬਹਾਨਾ ਸੁੱਝਣ ਡਿਆ ਆ ਸੱਚੀ ਹੀ, ਤੈਨੂੰ ਕਿਹੜਾ ਪਤਾ ਨਹੀਂਗਾ ਮੇਰੇ ਰਿਸ਼ਤੇਦਾਰਾਂ ਦਾ? ਹੱਦ ਹੀ ਕਰਦੀ ਆ ਤੂੰ ਵੀ। ਚੰਗਾ,
ਤੇ ਹੁਣ ਮਿਲ ਕੇ ਮੈਨੂੰ ਕੀ ਕਰਨਾ ਵਾ? ਕੀ ਕੰਮ ਪੈ ਗਿਆ ਮੇਰੇ ਨਾਲ?
ਉਹ ਮੈਂ ਤਾਂ ਕਹਿੰਦੀ ਹਾਂ ਵੀ ਇਕੱਠੇ ਬਹਿ ਕੇ ਨਾ ਤੇ ਕੋਈ ਹੱਲ ਕੱਢ ਲਈਏ, ਪਰ ਤੂੰ ਮੇਰੀ ਗੱਲ ਨਹੀਂ ਗੀ ਸੁਣਨ ਡਈ। ਤੇ ਜੇ ਇਸ ਗੱਲ ਤੇ ਆਈ ਹੈ ਨਾ, ਤੇ ਫਿਰ ਅੱਡੋ ਅੱਡੀ ਰਾਹ ਨੇ। ਅੱਗੇ ਤੋਂ ਨਾ ਫਿਰ ਤੂੰ ਵੀ ਨਾ ਫੋਨ ਕਿਤੇ ਕਰੀ ਮੈਨੂੰ।
ਉਹ ਮੈਂ ਨੀ ਕਰਦੀ ਫੋਨ, ਫੋਨ ਕੱਟੋ।
ਚੰਗਾ ਫਿਰ ਕਰ ਲਈ ਬਚਾਅ ਆਪਣਾ ਹੁਣ। ਗੱਲ ਹੀ ਨਹੀਂ ਕਿਤੇ ਸੁਣਦੀ, ਪਤਾ ਨਹੀਂ ਦਿਮਾਗ ਨੂੰ ਕੀ ਹੋ ਗਿਆ ਕਿਤੇ ਇਹਨੂੰ। ਅੱਗੇ ਆ ਜਾ ਭੈਣ ਜੀ, ਆ ਜਾ ਭੈਣ ਜੀ, ਉਦੋਂ ਭੈਣ ਜੀ ਨੂੰ ਚੰਗੀ ਲੱਗਦੀ ਤੇ ਹੁਣ ਇਹਨੂੰ ਮਾੜੀ ਲੱਗਦੀ ਹੈ।